ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਅੱਜ ਸਾਂਝ ਪਾਉਂਦੇ ਹਾਂ 13 ਅਪ੍ਰੈਲ 1978 ਦੇ ਖੂਨੀ ਸਾਕੇ ਵਿੱਚ ਸ਼ਹੀਦ ਹੋਣ ਵਾਲੇ Shaheed Bhai Amreek Singh Khujala ਉਰਫ ਜਥੇਦਾਰ। ਆਪ ਜੀ ਦਾ ਜਨਮ ਫੱਗਣ ਮਹੀਨੇ 1957 ਈਸਵੀ ਦੌਰਾਨ ਸਰਦਾਰ ਕੁੰਦਨ ਸਿੰਘ ਦੇ ਘਰੇ ਮਾਤਾ ਹਰਭਜਨ ਕੌਰ ਦੀ ਕੁੱਖੋਂ ਹੋਇਆ ਸੀ। ਆਪ ਜੀ ਦਾ ਇੱਕ ਵੱਡਾ ਭਰਾ ਅਤੇ ਚਾਰ ਛੋਟੇ ਹਨ। ਆਪ ਜੀ ਦਾ ਜੋ ਪਿੰਡ ਹੈ ਉਹ ਖੁਜਾਲਾ ਹੈ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੈਂਦਾ। ਪਵਿੱਤਰ ਸ਼ਹਿਰ ਅੰਮ੍ਰਿਤਸਰ ਵਿੱਚ ਵਿਸਾਖੀ ਦੇ ਦਿਹਾੜੇ, ਖਾਲਸਾ ਪੰਥ ਦੇ ਪ੍ਰਗਟ ਦਿਹਾੜੇ ਜਿਹੜੇ 13 ਸਿੰਘ ਸ਼ਹੀਦ ਹੋਏ ਸਨ, ਉਹਨਾਂ ਦੇ ਵਿੱਚ ਆਪ ਸ਼ਾਮਲ ਸਨ। ਪੰਜਵੀਂ ਤੱਕ ਦੀ ਪੜ੍ਹਾਈ ਉਹਨਾਂ ਨੇ ਕੀਤੀ ਸੀ ਤੇ ਉਹਦੇ ਤੋਂ ਅੱਗੇ ਪੜ੍ਹਨ ਵਿੱਚ ਉਹਨਾਂ ਦੇ ਮਨ ਵਿੱਚ ਕੋਈ ਰੁਚੀ ਜਾਂ ਕੋਈ ਲਗਨ ਨਹੀਂ ਸੀ। ਸੋ ਉਹਨਾਂ ਦੇ ਮਨ ਦੇ ਵਿੱਚ ਕੇਵਲ ਗੁਰਬਾਣੀ ਪੜ੍ਹਨ ਵਾਸਤੇ, ਗੁਰਬਾਣੀ ਸਿੱਖਣ ਵਾਸਤੇ ਔਰ ਸਿੱਖੀ ਕਮਾਉਣ ਦੀ ਹੀ ਇੱਕ ਚਾਅ ਸੀ, ਇੱਕ ਉਮੰਗ ਸੀ। ਸੋ ਇਸ ਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਗੁਰਬਾਣੀ ਬਾਰੇ ਜਾਣਨਾ ਸ਼ੁਰੂ ਕੀਤਾ, ਗੁਰਮਤਿ ਬਾਰੇ ਸਿੱਖਣਾ ਸ਼ੁਰੂ ਕੀਤਾ, ਸਿੱਖ ਇਤਿਹਾਸ ਨੂੰ ਪੜ੍ਹਨਾ ਆਰੰਭ ਕਰ ਦਿੱਤਾ ਅਤੇ ਅੰਮ੍ਰਿਤ ਉਹਨਾਂ ਨੇ ਛਕ ਲਿਆ, ਜੋ ਉਹਨਾਂ ਦੇ ਨਜ਼ਦੀਕ ਸਥਾਨ ਹੈ ਚੌਂਕ ਮਹਿਤਾ, ਜੋ ਕਿ ਹੈੱਡਕੁਆਟਰ ਹੈ ਦਮਦਮੀ ਟਕਸਾਲ ਦਾ। ਉੱਥੋਂ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਤੋਂ ਉਹਨਾਂ ਨੇ ਅੰਮ੍ਰਿਤ ਪਾਨ ਕਰ ਲਿਆ ਔਰ ਦਮਦਮੀ ਟਕਸਾਲ ਦੇ ਇਸ ਜੁਝਾਰੂ ਜਥੇ ਦੇ ਵਿੱਚ ਸ਼ਾਮਲ ਹੋ ਗਏ। ਉਹਨਾਂ ਦੇ ਮਨ ਦੇ ਤਰਸ ਦੇ, ਉਹਨਾਂ ਦਾ ਮਨ ਹਮੇਸ਼ਾ ਹੀ ਤਰਸ ਨਾਲ ਭਰਿਆ ਰਹਿੰਦਾ ਸੀ, ਗਰੀਬਾਂ ਪ੍ਰਤੀ, ਲੋੜਵੰਦਾਂ ਪ੍ਰਤੀ, ਨਿਮਾਣਿਆਂ ਪ੍ਰਤੀ, ਨਿਤਾਣਿਆਂ ਪ੍ਰਤੀ। ਉਹ ਸਦਾ ਹੀ ਇਹਨਾਂ ਦੀ ਮਦਦ ਕਰਨ ਵਾਸਤੇ ਸੋਚਦੇ ਰਹਿੰਦੇ ਸਨ ਔਰ ਯਥਾ ਸ਼ਕਤ ਇਹਨਾਂ ਦੀ ਮਦਦ ਕਰਿਆ ਕਰਦੇ ਸਨ। ਭਾਈ ਅਮਰੀਕ ਸਿੰਘ ਜੀ ਜਿੱਥੇ ਗੁਰਬਾਣੀ ਬਹੁਤ ਜ਼ਿਆਦਾ ਪੜ੍ਹਦੇ, ਸਿਮਰਨ ਕਰਦੇ, ਉੱਥੇ ਆਪਣੀ ਰਹਿਣੀ ਬਹਿਣੀ ਦਾ ਵੀ ਉਹ ਬਹੁਤ ਹੀ ਜ਼ਿਆਦਾ ਖਿਆਲ ਰੱਖਦੇ ਸਨ। ਕਿਸੇ ਵੀ ਗੈਰ ਅੰਮ੍ਰਿਤਧਾਰੀ ਵਿਅਕਤੀ ਦੇ ਕੋਲੋਂ ਉਹ ਕੁਝ ਲੈ ਕੇ ਛਕਦੇ ਨਹੀਂ ਸਨ ਔਰ ਆਪਣਾ ਬਾਟਾ ਸੀ ਉਹਨਾਂ ਦਾ ਜੋ ਉਹ ਬਹੁਤ ਹੀ ਜ਼ਿਆਦਾ ਚਮਕਾ ਕੇ ਰੱਖਿਆ ਕਰਦੇ ਸਨ ਔਰ ਸਾਰੇ ਹੀ ਵੇਖ ਕੇ ਕਹਿੰਦੇ ਹਨ ਕਿ ਉਹਨੂੰ ਹੈਰਾਨ ਹੁੰਦੇ ਸਨ। ਸੋ ਇਸੇ ਤਰ੍ਹਾਂ ਹੀ ਉਹਨਾਂ ਦੇ ਵਿੱਚ ਗੁਰੂ ਦੀ ਸੇਵਾ ਵਾਸਤੇ ਜਾਂ ਗੁਰੂ ਦੀ ਸੰਗਤ ਵਾਸਤੇ ਕਿੰਨਾ ਕੁ ਪਿਆਰ ਹੋਵੇਗਾ, ਇਸ ਗੱਲ ਦਾ ਅੰਦਾਜ਼ਾ ਵੀ ਆਪਾਂ ਇਸ ਘਟਨਾ ਤੋਂ ਲਗਾ ਸਕਦੇ ਹਾਂ। ਇੱਕ ਵਾਰ ਉਹ ਸੇਵਾ ਵਾਸਤੇ ਜਾ ਰਹੇ ਸਨ, ਸੰਗਤ ਕਰਨ ਵਾਸਤੇ ਜਾ ਰਹੇ ਸਨ ਗੁਰੂ ਸਾਹਿਬ ਦੀ ਸੰਗਤ ਦੀ, ਜਥੇ ਦੀ, ਕਿ ਰਸਤੇ ਵਿੱਚ ਉਹਨਾਂ ਕੋਲੋਂ ਪੈਸੇ ਮੁੱਕ ਜਾਂਦੇ ਆ ਤਾਂ ਉਹ ਆਪਣੀ ਮੁੰਦੀ ਵੇਚ ਦਿੰਦੇ ਹਨ ਔਰ ਸੇਵਾ ਵਿੱਚ ਜ਼ਰੂਰ ਲੱਗਦੇ ਹਨ ਜਾ ਕੇ ਔਰ ਸੇਵਾ ਕਰਦੇ ਹਨ ਬਰਤਨਾਂ ਦੀ, ਲੰਗਰ ਦੀ ਔਰ ਕਥਾ ਕੀਰਤਨ ਸਰਵਣ ਕਰਦੇ ਹਨ ਔਰ ਸੰਤਾਂ ਦੇ ਨਾਲ ਬਹੁਤ ਹੀ ਜ਼ਿਆਦਾ ਇਹਨਾਂ ਦਾ ਪਿਆਰ ਹੁੰਦਾ। ਸੋ ਇਹਨਾਂ ਨੇ 13 ਅਪ੍ਰੈਲ 1978 ਵਾਲੇ ਦਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾ ਕੇ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਅਕਾਲ ਤਖਤ ਸਾਹਿਬ ਦੀ ਪਰਿਕਰਮਾ ਕੀਤੀ। ਉਹਦੇ ਤੋਂ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ, ਅਰਦਾਸ ਕੀਤੀ ਔਰ ਅਕਾਲ ਤਖਤ ਸਾਹਿਬ ਦੇ ਜੋ ਸ਼ਸਤਰ ਹਨ ਉੱਤੇ ਸੁਸ਼ੋਭਿਤ, ਉਹਨਾਂ ਸ਼ਸਤਰਾਂ ਦੇ ਦਰਸ਼ਨ ਕਰਨ ਮਗਰੋਂ ਮੀਰੀ ਪੀਰੀ ਦੇ ਜੋ ਨਿਸ਼ਾਨ ਸਾਹਿਬ ਹਨ ਉਹਨਾਂ ਦੇ ਕੋਲ ਆਣ ਕੇ ਫਿਰ ਇੱਕ ਵਾਰ ਮਨ ਹੀ ਮਨ ਵਿੱਚ ਅਰਦਾਸ ਕੀਤੀ ਔਰ ਉਹਦੇ ਤੋਂ ਬਾਅਦ ਆਪ ਉਸ ਜਥੇ ਵਿੱਚ ਜਾ ਕੇ ਸ਼ਾਮਲ ਹੋ ਗਏ, ਜਿਹੜਾ ਜਥਾ ਨਰਕਧਾਰੀ ਦੇ ਸੰਮੇਲਨ ਨੂੰ ਰੋਕਣ ਵਾਸਤੇ ਜਾਣ ਦੀ ਤਿਆਰੀ ਦੇ ਵਿੱਚ ਸੀ ਔਰ ਉਸ ਜਥੇ ਵਿੱਚ ਸ਼ਾਮਲ ਹੋ ਕੇ ਆਪ ਤੁਰ ਪਏ ਉਹਨਾਂ ਦੇ ਨਾਲ ਸਿੰਘਾਂ ਦੇ, ਤੇ ਉੱਥੇ ਪੁੱਜਦੇ ਹੀ ਉਹਨਾਂ ਤੇ ਗੋਲੀਆਂ ਦਾ ਮੀਂਹ ਵਰਾਇਆ ਜਾਂਦਾ ਨਕਲੀ ਨਿਰੰਕਾਰੀ ਗੁਰਬਚਨੇ ਦੇ ਗੁੰਡਿਆਂ ਵੱਲੋਂ, ਤੇ ਆਪ ਜੀ ਦੀ ਉੱਥੇ ਸ਼ਹਾਦਤ ਹੋ ਜਾਂਦੀ ਆ। ਸੋ ਆਪ ਜੀ ਦੀ ਸ਼ਹਾਦਤ ਮਹਾਨ ਹੈ, ਜਿਨ੍ਹਾਂ ਨੇ ਗੁਰ ਕੀ ਨਿੰਦਾ ਸੁਣੇ ਨਾ ਕਾਨ ਤੇ ਅਮਲੀ ਰੂਪ ਦੇ ਵਿੱਚ ਪਹਿਰਾ ਦਿੱਤਾ ਔਰ ਆਪਣੇ ਜੀਵਨ ਦਾ ਅੰਗ ਬਣਾਇਆ ਇਸ ਨੂੰ ਕਿ ਮੈਂ ਗੁਰੂ ਸਾਹਿਬ ਦਾ ਨਿਰਾਦਰ ਬਰਦਾਸ਼ਤ ਨਹੀਂ ਕਰਨਾ। ਸੋ ਉਹਨਾਂ ਨੇ ਬਿਲਕੁਲ ਹੀ ਇਹ ਨਿਰਾਦਰ ਬਰਦਾਸ਼ਤ ਨਹੀਂ ਕੀਤਾ, ਆਪਾ ਉਹਨਾਂ ਨੇ ਕੁਰਬਾਨ ਕਰ ਦਿੱਤਾ ਸੀ। ਸੋ ਉਹਨਾਂ ਦੀ ਸ਼ਹਾਦਤ ਨੂੰ, ਉਹਨਾਂ ਦੀ ਧਰਮ ਪ੍ਰਤੀ, ਕੌਮ ਪ੍ਰਤੀ, ਗੁਰੂ ਪ੍ਰਤੀ ਕੀਤੀ ਹੋਈ ਮਹਾਨ ਕੁਰਬਾਨੀ ਨੂੰ ਸਿਜਦਾ ਕਰਦੇ ਹਾਂ, ਤਹਿ ਦਿਲੋਂ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।